ਆਪਣਾ ਨਾਂ ਦੱਸਿਆ ਜੇ।
ਮੇਰਾ ਨਾਮ ਮੁਹੰਮਦ ਸ਼ਰੀਫ।
ਤੇ ਵਾਲਦ ਸਾਹਿਬ ਦਾ ਤੁਹਾਡੇ ਦਾ ਕੀ ਨਾਂ?
ਜਲਾਲਦੀਨ।
ਜਲਾਲਦੀਨ। ਤੇ ਕਿਹੜਾ ਪਿੰਡ ਸੀ ਆਪਣਾ ਪਿਛਲਾ ਪਿੰਡ?
ਪਿਛਲਾ ਪਿੰਡ ਜਿਹੜਾ ਮਾਲਕੀ ਸੀ ਜਿਹੜੀ, ਉਹ ਸੀ ਟਿੱਬੀ, ਫਿਰੋਜ਼ਪੁਰ ਦੇ ਨਾਲ ਸੀ। ਤੇ ਜਿਹੜਾ ਚੱਕ ਸੀ ਨਵਾਬ ਦਾ, ਉਹ ਜਲਾਲਾਬਾਦ ਸ਼ਹਿਰ ਦੇ ਨਾਲ ਸੀ, ਕਿ ਨਾ ਉੱਥੋਂ ਵੀਹ ਪੰਜੀ ਕੋਹ ਦਾ ਫੈਸਲਾ ਸੀ।
ਅੱਛਾ ਜੀ। ਤੇ ਕਿੰਨੇ ਕੁ ਸੀ ਇਹ ਟਿੱਬੀ ਜਿਹੜਾ ਪਿੰਡ ਸੀ, ਇਹਦੇ ਵਿੱਚ ਕਿੰਨੇ ਕੁ ਹਿੰਦੂ ਤੇ ਸਿੱਖ ਜਾਂ ਮੁਸਲਮਾਨ ਕਿੰਨੇ ਕਿੰਨੇ ਕੁ ਰਹਿੰਦੇ ਸੀ?
ਹੂੰ। ਇਹ ਸਾਰਾ ਪਿੰਡ ਮੁਸਲਮਾਨ ਸੀ। ਤਿੰਨ ਪੰਜ ਘਰ ਕਰਾੜਾਂ ਦੇ ਸੀ। ਇੱਕ ਦਾ ਨਾਂ ਕਾਹਨੀ ਸੀ, ਇੱਕ ਦਾ ਨਾਂ ਫੁੰਮਣੀ ਸੀ, ਇੱਕ ਦਾ ਨਾਂ ਨਾਨਕ ਸੀ, ਇੱਕ ਦਾ ਨਾਂ ਨਾਥਾ ਸੀ, ਇੱਕ ਦਾ ਨਾਂ ਬੀਂਗਾ ਸੀ।
ਅੱਛਾ ਜੀ। ਅੱਛਾ, ਇਹ ਕੀ ਕਰਦੇ ਸੀ ਉੱਥੇ ਕਰਾੜ?
ਇਹ ਕਰਾੜ ਦੁਕਾਨਾਂ ਕਰਦੇ ਸੀ।
ਅੱਛਾ, ਸਹੀ। ਤੇ ਇਹਦੇ ਨਾਲ ਨਾਲ ਦੇ ਟਿੱਬੀ ਦੇ ਨਾਲ ਨਾਲ ਦੇ ਪਿੰਡਾਂ ਦੇ ਨਾਂ ਦੱਸਿਆ ਜੀ।
ਪਿੰਡਾਂ 'ਚ ਟਿੱਬੀ ਦੇ ਨਾਲ ਇੱਕ ਹੈਗੇ ਸੀ ਸ਼ੇਖ, ਇੱਕ ਪੀਰ ਕੇ, ਇੱਕ ਕਰਮੇ, ਜਿੱਥੇ ਉਹ ਢੋਲਣ ਵਾਲੇ ਬੈਠੇ ਨੇ, ਉਹਨਾਂ ਦਾ ਤੰਬਾਕੂ ਦਾ ਕਾਰੋਬਾਰ।
ਅੱਛਾ ਜੀ।
ਇੱਕ ਢੋਲਣ ਬੈਠੇ ਨੇ ਉਹ, ਇੱਕ ਉਹ ਕਰਮੇ, ਇੱਕ ਕੀ ਨਾ ਸ਼ੇਖ ਤੇ ਇੱਕ ਮਮਦੋਟ ਸ਼ਹਿਰ ਨਵਾਬਾਂ ਦਾ ਸੀ, ਉਹ ਨਾਲ ਸੀ ਸਾਡੇ।
ਅੱਛਾ ਜੀ।
ਮੁੜ ਪਿੰਡ ਕੀ ਨਾ ਇੱਕ ਹੈਗਾ ਸੀ ਸੇਰਾ, ਉਹ ਵਟੂਆਂ ਦਾ ਸੀ। ਇੱਕ ਹੈਗਾ ਸੀ ਕਬਾਇਆ, ਉਹ ਵੀ ਵਟੂਆਂ ਦਾ ਸੀ।
ਜੀ।
ਇੱਕ ਫੱਤੂ ਵਾਲਾ ਸੀ, ਉਹ ਵੀ ਵਟੂਆਂ ਦਾ ਸੀ।
ਅੱਛਾ ਜੀ।
ਤੇ ਇੱਕ ਜਿਹੜਾ ਇੱਧਰ ਦਾ ਪਿੰਡ ਸੀ ਚੱਕ ਕਮਰੇ ਵਾਲਾ, ਉਹ ਅਰਾਈਂ ਸਨ ਸਾਰੇ।
ਅੱਛਾ।
ਜੀਵਾ ਅਰਾਈਂ ਵੀ ਅਰਾਈਂ ਸਨ, ਟਿੱਲੂ ਵਾਲੇ ਵੀ ਅਰਾਈਂ ਸਨ।
ਜੀ। ਤੇ ਆਪਣੀ ਕੀ ਗੋਤ ਹੈ?
ਆਪਣੀ ਗੋਤ ਹੈਗੀ ਹੈ ਗੇਲਣ ਅਰਾਈਂ।
ਗੇਲਣ ਅਰਾਈਂ, ਠੀਕ ਹੈ। ਤੇ ਠੀਕ ਠੀਕ।
ਆ ਗੇਲਣਾ ਚੋਂ ਨਿਕਾਲ ਸਾਡਾ।
ਤੇ ਕਿੰਨੀ ਪੈਲੀ ਸੀ ਆਪਣੀ ਉੱਥੇ?
ਆਪਣੀ ਪੈਲੀ ਉੱਥੇ ਹੈਗੀ ਸੀ ਪੰਜ ਭਾਈ, ਸਾਡੇ ਪਿਓ ਭਰਾ ਸੀ, ਪੰਜਾਂ ਦੇ ਪੰਜ ਮਰੱਬੇ ਸੀ, ਮਰੱਬਾ ਮਰੱਬਾ ਸਾਨੂੰ ਆਉਂਦਾ ਸੀ।
ਇਹ ਕਿ- ਕਿਹੜੇ ਬਾਹੀ ਤੇ ਸੀ ਪਿੰਡ ਦੀ? ਕਿਹੜੀ ਬਾਹੀ ਤੇ ਪੈਲੀ ਸੀ? ਪੈਲੀ ਤੁਹਾਡੀ ਕਿਹੜੀ ਬਾਹੀ ਤੇ ਸੀ?
ਕਿਹੜੀ ਸਾਈਡ ਤੇ ਸੀ?
ਹਾਂਜੀ।
ਪਿੰਡੋਂ ਕੀ ਨਾ ਪੰਜ ਮਰੱਬੇ ਅਸੀਂ ਕੀ ਨਾ ਲਹਿੰਦੇ ਵਾਲੇ ਮਣੇ ਸੀ, ਤੇ ਹੋਰ ਸਾਡਾ ਨਾਲ ਤਾਏ ਦੇ ਪੁੱਤਰ, ਉਹਨਾਂ ਦੇ ਤਿੰਨ ਖੂਹ ਅਸੀਂ ਕੁਤਬ ਵਾਲੇ ਮਣੇ ਸੀ।
ਅੱਛਾ। ਤੇ ਇਹ ਜਦੋਂ ਤੁਸੀਂ ਪਹਿਲਾਂ ਰਹਿੰਦੇ ਸੀ ਉੱਥੇ, ਉਦੋਂ ਤਾਂ ਨਹੀਂ ਸੀ ਕੋਈ ਲੜਾਈ ਝਗੜਾ? ਕੋਈ ਸਿੱਖਾਂ ਦਾ ਪਿੰਡ ਵੀ ਨੇੜੇ ਆਇਆ ਸੀ?
ਨਹੀਂ, ਸਿੱਖਾਂ ਦਾ ਪਿੰਡ ਸਾਡੇ ਨੇੜੇ ਸਿੱਖ ਕੋਈ ਨਹੀਂ ਸੀ।
ਅੱਛਾ।
ਤੇ ਜਿਹੜਾ ਚੱਕ ਸੀ, ਉੱਥੇ ਕੀ ਨਾ ਸਿੱਖ ਆਏ ਸੀ, ਲੜਾਈ ਝਗੜਾ ਉਹਨਾਂ ਦੇ ਨਾਲ ਕੋਈ ਨਹੀਂ ਸੀ।
ਹਾਂਜੀ। ਨਹੀਂ, ਉਹ ਫਿਰ ਗੱਲ ਆਪਾਂ ਉਹ ਗੱਲ ਆਪਾਂ
ਉਹ ਫਿਰ ਤੁਹਾਨੂੰ ਇੱਕ ਗੱਲ ਹੋਰ ਸੁਣਾ ਦੇਣਾ।
ਹਾਂਜੀ।
ਇੱਕ ਕੀ ਨਾ ਪਿੰਡ ਪਾਬੜਾ ਸੀ, ਉੱਥੇ ਸਿੱਖ ਸੀ ਤੇ ਉਹਦਾ ਨਾਮ ਮਾਲਾ ਸੀ।
ਜੀ। ਜੀ।
ਤੇ ਉਹ ਕਬੱਡੀ ਖੇਡਦਾ ਸੀ, ਬੜਾ ਜਵਾਨ ਸੀ।
ਅੱਛਾ ਜੀ।
ਤੇ ਰਹਿੰਦਾ ਉਹ ਮੁਸਲਮਾਨਾਂ ਦੇ ਮੁਸਲਮਾਨਾਂ ਦਾ ਖਾਂਦਾ ਪੀਂਦਾ ਸੀ, ਤੇ ਉਹ ਕੀ ਨਾ ਮੁਸਲਮਾਨਾਂ ਮੰਨੇ ਰਹਿੰਦਾ ਸੀ, ਫੁੱਲਰਵਾਨਾ ਮੰਨੇ।
ਅੱਛਾ।
ਤੇ ਜਵਾਨ ਵੱਡਾ ਸੀ, ਸਾਡੇ ਨਾਲ ਸੀ ਗੱਡੀ ਦਾ ਸਟੇਸ਼ਨ। ਉੱਥੇ ਗੱਡੀ ਦੇ ਸਟੇਸ਼ਨ ਤੇ ਛੋਲਿਆਂ ਦਾ ਗੱਡਾ ਭਰਿਆ, ਪਾਸ ਹੋ ਗਿਆ। ਬੰਦੇ ਉਹਨੇ ਜ਼ੋਰ ਲਾ ਰਹੇ, ਉਹ ਨਾ ਸਿੱਧਾ। ਉਹ ਮਾਲਾ ਕਰਦਾ ਕੀ ਨਾ ਪਰ੍ਹਾਂ ਹੋ ਜਾ।
ਅੱਛਾ।
ਸਾਰੇ ਬੰਦੇ ਨੂੰ ਉਹਨੇ ਪਿੱਛਾਂ ਹਟਾ ਦਿੱਤਾ ਤੇ ਉਹਨੇ ਪੀ- ਪੀਣੀ ਤੋਂ ਫੜ ਕੇ ਤੇ ਗੱਡਾ ਸਿੱਧਾ ਕਰ ਦਿੱਤਾ।
ਅੱਛਾ, ਕੱਲੇ ਨੇ ਚੁੱਕ ਦਿੱਤਾ?
ਕੱਲੇ ਨੇ। ਉਹਨੂੰ ਕਿਹੜਾ ਜਿਹੜਾ ਰਤ ਕੇ ਨਾ ਅੰਦਰੋਂ ਆ ਗਈ, ਜਿਹੜੇ ਜ਼ੋਰ ਮਾਰਿਆ ਸੀ, ਰਤ ਅੰਦਰੋਂ ਆ ਗਈ ਉਹਨੂੰ।
ਅੱਛਾ ਅੱਛਾ, ਜ਼ੋਰ ਨਾਲ ਖੂਨ ਆ ਗਿਆ।
ਉਹ ਰਤ ਆਈ ਤੇ ਉਹਨੂੰ ਉਹ ਮੌਤ ਹੋ ਗਈ।
ਅੱਛਾ।
ਮੌਤ ਜਿਹੜੇ ਹੋਈ ਤੇ ਜਿਹੜੇ ਸਿੱਖ ਸੀ ਪਿੰਡ ਦੇ ਉਹਦੇ ਦੇ ਉਹਦੀ ਬਿਰਾਦਰੀ, ਉਹ ਆਖਣ ਅਸੀਂ ਇਹਨੂੰ ਸਾੜਨਾ।
ਹਾਂ। ਅੱਛਾ।
ਮੁਸਲਮਾਨਾਂ ਨੇ ਆਖਿਆ ਵੀ ਸਾਡੇ ਮੰਨੇ ਰਹਿੰਦਾ ਸੀ, ਅਸੀਂ ਨਹੀਂ ਸਾੜਨ ਦੇਣਾ।
ਅੱਛਾ।
ਇਸ ਸਾਡਾ ਉਹਨਾਂ ਨੂੰ ਸਿੱਖਾਂ ਨਾਲ ਝਗੜਾ ਹੋ ਪਿਆ।
ਅੱਛਾ, ਮੁਸਲਮਾਨ ਕਹਿੰਦੇ ਸੀ ਵੀ ਇਹਨੂੰ ਦਫਨ ਕਰਨਾ, ਕਬਰ ਬਣਾਣੀ।
ਇਹਨੂੰ ਦਫਨ ਕਰਨਾ। ਜਿਹੜਾ ਲੜਾਈ ਦਾ ਮਨਸੂਬਾ ਬਣਿਆ, ਸਾਡਾ ਪੀਰ ਸੀ ਫਖਰਦੀਨ, ਉਹ ਵੀ ਉਸੇ ਪਿੰਡ 'ਚ ਰਹਿੰਦਾ ਸੀ।
ਅੱਛਾ।
ਉਹਦਾ ਨਵਾਬ ਜਿਹੜਾ ਮੰਦੋੜ ਸੀ, ਬੜਾ ਹਯਾ ਕਰਦਾ ਸੀ।
ਜੀ।
ਉਹ ਕਰਦਾ ਵੀ ਤੁਸੀਂ ਇਹਨੂੰ ਐਵੇਂ ਪਿਆ ਰਹਿਣ ਦੇ, ਲੜਾਈ ਨਾ ਕਰਿਆ ਜੇ, ਤੇ ਮੈਂ ਨਵਾਬ ਕੋਲ ਹੋ ਆਵਾਂ ਤੇ ਮੁੜ ਆਪਾਂ ਜਿਵੇਂ ਹੋਈ ਕਰ ਲਾਂਗੇ।
ਫੈਸਲਾ ਕਰ। ਹਾਂ।
ਉਹ ਜਿਹੜੇ ਨਵਾਬ ਕੋਲ ਗਿਆ ਤੇ ਉਹਨੂੰ ਗੱਲ ਜਾ ਦਿੱਤੀ ਤੇ ਕੀਤੀ ਤੇ ਉਹਨੇ ਕੀ ਨਾ ਰੁਕਾ ਲਿਖ ਦਿੱਤਾ ਤੇ ਨਾਲ ਉਹਨੇ ਆਪਦਾ ਚਪੜਾਸੀਆ ਕਰ ਲਿਆ। ਉਹਨੇ ਆਖਿਆ ਵੀ ਸਿੱਖਾਂ ਨੂੰ ਇਹ ਗੱਲ ਆਖ ਦੇ, ਜੇ ਇਹਨੂੰ ਸਾੜਨਾ ਜੇ ਤੇ ਮੇਰੇ ਪਿੰਡ ਤੋਂ ਜ਼ਮੀਨ ਮੇਰੀ ਛੱਡੋ ਤੇ ਇੱਥੋਂ ਨਿਕਲ ਜਾਓ।
ਅੱਛਾ।
ਮੈਂ ਨਹੀਂ ਰਹਿਣ ਦੇਣਾ।
ਹਾਂ ਹਾਂ।
ਤੇ ਜਿਹੜੇ ਉਹ ਸਿੱਖਾਂ ਨੂੰ ਰੁਕਾ ਆਇਆ, ਮੁੜ ਕੌਣ ਘਰ ਛੱਡਦਾ?
ਸਹੀ।
ਮੁੜ ਸਿੱਖਾਂ ਨੇ ਆਖਿਆ ਵੀ ਆ ਪਿਆ ਜੀ, ਜਿਵੇਂ ਕਿ ਨਾ ਇਹਨੂੰ ਕਰਨਾ ਜੇ ਕਰ।
ਬਿਲਕੁਲ।
ਉਹ ਮੁੜ ਕਬਰਸਤਾਨ ਇੱਕ ਗੁੱਠ ਤੇ ਉਹਨੂੰ ਵੱਖਰੇ ਨੂੰ ਸੀ, ਜਨਾਜ਼ਾ ਜਨੂਜ਼ਾ ਉਹਦਾ ਨਹੀਂ ਸੀ ਕਰਾਇਆ।
ਅੱਛਾ।
ਉਹਨੂੰ ਮੁੜ ਇੱਕ ਗੁੱਠ ਤੇ ਦਫਨ ਕੀਤਾ ਉਹ ਮਾਲੇ ਨੂੰ।
ਦਫਨ ਕਰ ਦਿੱਤਾ। ਅੱਛਾ।
ਉੱਥੇ ਮੁੜ ਦਫਨ ਮੁਸਲਮਾਨਾਂ ਦੀਆਂ ਕਬਰਾਂ ਦੇ ਵਿੱਚ ਹੀ ਦਫਨ।
ਸਹੀ। ਤੇ ਤੁਹਾਡਾ ਬਾਬਾ ਜੀ ਘਰ ਕਿੱਥੇ ਕਰਕੇ ਸੀ ਪਿੰਡ 'ਚ?
ਪਿੰਡ ਸਾਡਾ ਪਿੰਡ ਪਿੰਡ ਦੇ ਦਰਮਿਆਨ ਵਿੱਚ ਵਿਚਾਲੇ।
ਜਿੱਥੇ ਮ- ਅ, ਮਸਜਿਦ ਸੀ, ਉੱਥੋਂ ਕਿੰਨਾ ਕੁ ਦੂਰ ਸੀ?
ਹਾਂ, ਮਸਜਿਦ ਉੱਥੋਂ ਹੈ ਸੀ ਕੋਈ ਕਿੱਲਾ ਕੁ ਪੰਧ ਦਾ।
ਅੱਛਾ, ਨਹੀਂ ਹੁਣ ਤੁਹਾਡਾ ਘਰ ਲੱਭਣਾ ਹੋਵੇ ਤੇ?
ਤੇ ਮੈਨੂੰ ਤਾਂ ਸਾਰਾ ਕੁਝ ਦੱਸਦਾ ਪਿਆ ਤੇ ਸਾਡਾ ਡੇਰਾ ਮੈਨੂੰ ਉਹ ਦੱਸਦਾ ਪਿਆ, ਜਿਹੜਾ ਡੇਰਾ ਸੀ ਸਾਡਾ ਉਹ ਮਸਜਿਦ ਦੇ ਨਾਲ, ਮਸਜਿਦ ਦੀ ਸਾਡੇ ਡੇਰੇ ਦੀ ਕੰਧ ਸਾਂਝੀ ਸੀ।
ਨਹੀਂ, ਹੁਣ ਕਿਵੇਂ ਲੱਭੇਗਾ ਦੱਸੋ? ਅੱਛਾ।
ਡੇਰਾ ਸਾਡਾ ਕੀ ਨਾ ਬਹੁਤ ਵੱਡਾ ਸੀ, ਕਿੱਲੇ ਦੇ ਵਿੱਚ ਸੀ ਤੇ ਨਾਲ ਤੋਂ ਸੀ ਮਾਲ ਵਾਲੀ, ਉਹ ਦੋ ਕਿੱਲਿਆਂ ਦੇ ਵਿੱਚ ਸੀ, ਮਾਲ ਸੀ ਫੇਰ ਸਾਰਾ।
ਅੱਛਾ। ਹਾਂਜੀ।
ਉਹ ਜਿਹੜੇ ਅਸੀਂ ਨਿਕਲੇ, ਜਿਹੜੇ ਐਲਾਨ ਹੋ ਗਿਆ ਹਿੰਦੁਸਤਾਨ ਦਾ ਤੇ ਪਾਕਿਸਤਾਨ ਵੀ ਇੱਧਰ ਕੋਈ ਨਾ ਪਾਕਿਸਤਾਨ ਹੋ ਗਿਆ ਤੇ ਇੱਧਰ ਹਿੰਦੁਸਤਾਨ ਹੋ ਗਿਆ, ਤੇ ਵੱਢ ਫੱਟ ਸ਼ੁਰੂ ਹੋ ਗਏ, ਇੱਕ ਦੂਜੇ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਮੁੜ ਅਸੀਂ ਪਿੰਡ ਚੋਂ ਕੀ ਨਾ ਨਿਕਲੇ ਸੀ, ਇੱਕ ਪਿੰਡ ਨਾਲ ਸੀ, ਉੱਥੇ ਸਾ- ਪੰਜ ਛੇ ਪਿੰਡ ਇਕੱਠੇ ਹੋ ਗਏ।
ਕਿਹੜੇ ਪਿੰਡ 'ਚ, ਕਿਹੜੇ 'ਚ ਇਕੱਠੇ ਹੋਏ ਸੀ?
ਟਿੱਬੀ 'ਚ।
ਅੱਛਾ, ਤੁਹਾਡੇ ਪਿੰਡ 'ਚ ਹੀ?
ਟਿੱਬੀ।
ਹਾਂਜੀ।
ਉੱਥੇ ਇਕੱਠੇ ਹੋ ਗਏ। ਸਾਡਾ ਚੱਕ ਨਾਲ ਸੀ ਮੁੜ ਕਾਲਾ। ਉੱਥੋਂ ਮੁੜ ਗੱਡੇ ਗੁੱਡੇ ਸਾਡੇ ਕੋਲ ਆਏ ਸੀ, ਅਸੀਂ ਸਾਰੇ ਸਮਾਨ ਜਿਹੜਾ ਗੁਆਂਢੀਆਂ ਦਾ ਉਹ ਵੀ ਉੱਤੇ ਸੱਟ ਲਏ, ਸਾਰੇ ਸੱਟ ਲਏ ਤੇ ਬਾਰਿਸ਼ਾਂ ਹੋਣ ਲੱਗ ਪਈਆਂ। ਜਿਹੜੇ ਹੈਡ ਤੋਂ ਪਿਛਾਂਹ ਜੇ ਮੀਲ ਪੰਜ ਸੌ ਗੱਡੇ ਸਾਰੇ ਟੁੱਟ ਗਏ।
ਅੱਛਾ ਜੀ।
ਸਮਾਨ ਜਿਹੜਾ ਉਵੇਂ ਭਰਿਆ ਭਰਾ ਗੱਡੇ ਉੱਥੇ ਛੱਡੇ ਤੇ ਮਾਲ ਅਸੀਂ ਆਪ ਦਾ ਲਾਇਆ ਹੋਇਆ ਸਾਂ, ਕਿਉਂ ਅਸੀਂ ਨੇੜੇ ਸਾਂ।
ਅੱਛਾ।
ਡੰਗਰ ਅਸੀਂ ਕੋਈ ਨਹੀਂ ਸਾਂ ਛੱਡ ਗਿਆ। ਗੱਡਾ ਜਿਹੜਾ ਸਮਾਨ ਸੀ ਉਹ ਰਹਿ ਗਿਆ ਉੱਥੇ ਤੇ ਡੰਗਰ ਛੱਡੇ, ਬਲਦ ਵੀ ਗੱਡਿਆਂ ਨਾਲ ਤੇ ਮਾਲ ਵੀ ਸਾਰਾ ਇੱਕ ਨਾ ਗੰਡਾ ਸਿੰਘ ਵਾਲਾ ਦਾ ਆਇਆ ਤੇ ਲੰਘ ਤੇ ਬਰਾਰ ਆ ਗਏ।
ਅੱਛਾ। ਅੱਛਾ।
ਮਾਲ ਅਸੀਂ ਲੈ ਆਏ ਸਾਂ।
ਲੈ ਆਏ ਸੀ।
ਤੇ ਜਿਹੜਾ ਉਤਲੇ ਇਲਾਕੇ ਸੀ, ਉਹ ਤਾਂ ਬੰਦੇ ਵੀ ਮਰੀਜ਼ ਗਏ, ਨਹੀਂ ਸੀ ਆਏ।
ਅੱਛਾ।
ਉਹ ਸਾਡਾ ਪਿੰਡ ਨੇੜੇ ਸੀ ਤੇ ਅਸੀਂ ਮੁੜ ਦੋ ਘੰਟਿਆਂ 'ਚ ਪਾਕਿਸਤਾਨ ਚ ਆ ਗਏ ਸਾਂ।
ਅੱਛਾ, ਅੱਛਾ। ਤੇ ਕਿੰਨੀ ਉਮਰ ਸੀ ਤੁਹਾਡੀ ਉਦੋਂ?
ਮੇਰੀ ਉਹ ਉਮਰ ਬੱਤੀ ਸਾਲ ਦੀ।
ਬੱਤੀ ਸਾਲ ਦੀ ਸੀ।
ਹਾਂ।
ਹੁਣ ਸੱਤਰ ਸਾਲ ਹੋ ਗਏ, ਤੁਹਾਡੀ ਹੋ ਗਈ ਉਮਰ ਸੌ ਸਾਲ ਤੋਂ ਉੱਤੇ ਹੋ ਗਈ ਮਾਸ਼ਾਅੱਲਾ।
ਹਾਂ।
ਅੱਛਾ, ਤੇ ਉਦੋਂ ਤੁਹਾਡਾ ਵਿਆਹ ਹੋਇਆ ਸੀ?
ਵਿਆਹ ਹਿੰਦੁਸਤਾਨ ਚ ਹੋਇਆ, ਮੈਂ ਮੰਗਿਆ ਸਾਂ, ਸਮਾਨ ਸਮੂਨ ਜੋੜਾ ਪਿਆ ਸੀ ਸ਼ਾਦੀ ਦਾ, ਤੇ ਵਿਚਾੜੇ ਪੈ ਗਏ ਤੇ ਮੁੜ ਇੱਥੇ ਆ ਸੰਤਾਲੀ ਚ ਆਣ ਕੇ ਸ਼ਾਦੀ ਮੇਰੀ ਉਸੇ ਸਾਲ ਸਨ ਸੰਤਾਲੀ ਚ। ਉਹਨਾਂ ਆਖਿਆ ਵੀ ਨਿਕਾਹ ਲਓ ਭਾਵੇਂ ਕੁਛ ਹੈ, ਧੀਆਂ ਜਿਹਨਾਂ ਦੀ ਜਵਾਨ ਹੋ ਗਿਆ। ਉਹ ਸਾਡੀ ਬਿਰਾਦਰੀ ਸੀ ਇੱਥੇ ਨਾਲ ਹੀ ਸਾਡੇ ਆਏ ਸੀ, ਮੇਰੇ ਮਾਮੇ ਦੇ ਪੁੱਤਰ ਸੀ ਉਹ।
ਠੀਕ।
ਮੁੜ ਸ਼ਾਦੀ ਮੇਰੀ ਇੱਥੇ ਹੱਥਾਂ 'ਚ ਹੋ ਗਈ।
ਜੀ, ਦਿਲ ਕਰਦਾ ਹੁਣ ਕਿਤੇ ਪਿੰਡ ਵੇਖਣ ਨੂੰ?
ਕੱਲ੍ਹ ਦਿਨ ਦੱਸਿਆ ਵੀ ਮੈਂ ਪ੍ਰੋਗਰਾਮ ਬਣਾਉਂਦਾ ਪਿਆ, ਬਸ ਇੱਥੋਂ ਘਸਾ ਜਾਣਾ ਵੀ ਉਮਰ ਜਿਹੜੀ ਅਖੀਰ ਤੇ ਆਪਣੀ ਖੜੀ ਹੈ, ਕੀ ਸ਼ੱਕ ਜੀ, ਹੋ ਜਿਹੜੇ ਰਹਿ ਜਾਂ ਕੀ ਪਤਾ ਕਿ ਸਾਹ ਨੇ ਹੁਣ ਬਸ ਐਵੇਂ ਕਿ ਤਾਕਤ ਤੂਕਤ ਕੋਈ ਨਹੀਂ ਜਿਸੇ ਚ।
ਹੂੰ।